ਲੈ ਚੁੰਗ ਲਓ।
ਕਿਹੜੀ ਇਹ ਦੇਸੀ ਬਰੀਡ ਆ ਬਾਈ ਕਿ ਹੋਰ?
ਪਤਾ ਨਹੀਂ ਭਰਾਵਾ, ਘਰੇ ਰੱਖੀਆਂ ਹੋਈਆਂ ਆਪਾਂ ਨੂੰ ਐਡਾ ਪਤਾ ਨਹੀਂ।
ਨਾ ਦੇਸੀ ਨੇ ਨਾ ਅੰਬਰਸਰੀਆਂ ਨੇ, ਵਧੀਆ ਮਾਲ ਹੈ, ਘਰੇ ਰੱਖਣ ਵਾਲਾ ਮਾਲ ਹੈ।
ਨਾ ਵੇੜੇ ਵੇੜੇ ਚ ਆਈ।
ਕਿਉਂ ਜੀ?
ਆ ਚੁੰਗੀ ਜਾਂਦਾ ਯਾਰ, ਚੁੰਗੀ ਜਾਂਦਾ ਕੁਛ ਨਹੀਂ।
ਹੈ ਚੁੰਗਣ ਦੇ, ਚੁੰਗਣ ਦੇ, ਕੋਈ ਨਾ, ਉਹਦੀ ਉਂਗ ਹੁਣ ਉਤਰੀ ਹੈ।
ਥੋੜੇ ਦਿਨ ਹੀ ਹੋਏ ਨੇ।
ਕੀ ਮੰਗਿਆ ਬਾਈ?
30,000।
ਵੇਚਣ ਵਾਲੀ ਕਰ ਗੱਲ, ਛੱਡ ਤੀਹਾਂ ਤੂਹਾਂ ਨੂੰ, ਨਹੀਂ ਫਿਰ ਖੜਾ ਲੈ ਜਾ ਸਾਰੀ ਦਿਹਾੜੀ।
ਵੇਚਣ ਵਾਲੀ, ਵੇਚਣ ਵਾਲੀ ਹੈ। ਤੁਸੀਂ ਦੱਸ ਦਿਓ।
ਅਸੀਂ ਤਾਂ ਦੱਸਦਾ ਨਹੀਂ, ਇੱਧਰ ਹੋ ਕੇ ਆ ਗਏ 2 ਮਿੰਟ 'ਚ। 14,000 ਕਹਿੰਦੇ ਨੇ ਬਾਈ। ਬੱਕਰੀ ਲਿੱਸੀ ਬਹੁਤ ਹੈ।
ਘਰੇ ਕੋਈ ਗੱਲ ਨਹੀਂ, ਸੂਆ ਵੀ ਤਿੰਨ ਬੱਚੇ ਸੀ ਜੀ, ਐ ਵੀ ਦੇਖੋ।
ਇੱਕ ਤਾਂ ਲਕੋ ਲਿਆ,
ਨਹੀਂ ਲੁਕੋਇਆ ਨਹੀਂ ਜੀ ਪੂਰਾ।
ਪੂਰਾ ਹੋ ਗਿਆ। ਤਿੰਨ ਬੱਚੇ ਤੇ ਵੀ ਅੰਦਰ ਕਹਿੰਦਾ ਇੱਕ ਪੂਰਾ ਹੋ ਗਿਆ।
ਹਿੱਸਾ ਤਾਂ ਹੋਣੀ ਹੈ ਕੁਛ।
ਰੱਬ ਨੂੰ ਪਿਆਰਾ ਹੋ ਗਿਆ ਮੇਰਾ।
ਫਿਰ ਸਹੀ ਦੱਸ ਬਾਈ, ਕੈ ਰੁਪਏ ਲੈਣੇ ਹੈ?
ਸਹੀ ਮੁੱਲ ਲਾ ਦਿਓ, ਤੁਹਾਨੂੰ ਪਤਾ ਹੀ ਹੈ, ਤੁਸੀਂ ਰੋਜ਼ ਹੀ ਲੈਂਦੇ ਹੋ।
15.5 ਲੈ ਲੈ, 1500 ਵੱਧ ਗਿਆ ਤੈਨੂੰ।
ਨਹੀਂ ਜੀ। ਨਹੀਂ ਜੀ।
16 ਚੱਲੀਏ ਬਈ ਫਿਰ।
ਨਹੀਂ।
ਆ
ਆ ਥੰਮਲੇ ਨਾਲ ਡਾਇਆ ਤੇ।
ਓਏ ਆੜੀ ਠੀਕ ਨੇ ਰੁਪਈਏ?
ਨਹੀਂ ਜੀ, ਨਹੀਂ।
ਲੈ ਇੱਧਰ ਹੋ ਗਿਆ।
ਦੱਸ ਦਿਓ, ਉਹੀ ਦੱਸ ਦਿਓ।
18,000 ਦੀ ਸੀ ਬੱਕਰੀ, 18 ਦੀ।
ਆਇਆ ਯਾਰ। ਠੀਕ ਆ।
ਖਰਚਾ ਮਾੜਾ ਜਿਹਾ ਇੱਕ ਦੋ ਸੱਟ ਹੋਰ ਲਾ ਲਈਏ।
ਹੈ ਸੱਟਾਂ ਤਾਂ ਮਾਰੀ ਚੱਲ, ਬਾਹਲੀਆਂ ਸੱਟਾਂ ਨਾਲ ਫੁੱਟ ਜਾਂਦਾ।
25 ਤੇ ਆ ਗਿਆ ਬੰਦਾ, ਉਹਨੇ ਸੱਚਾਈ ਦੱਸੀ ਵੀ 25 ਤੋਂ ਮੈਂ ਘੱਟ ਦਿੰਦਾ ਨਹੀਂ। ਹੁਣ ਮਰਜ਼ੀ ਉਹਦੀ ਆ, ਮੈਨੂੰ ਇੱਕ ਦੋ ਸੱਟ ਹੋਰ ਲਾ ਲੈਣ ਦੇ।
ਫੇਰ ਨਹੀਂ ਫਿਰ।
ਸੱਟਾਂ ਨਾਲ ਫੁੱਟ ਨਾ ਜਾਈਏ।
ਦੇਊ ਦੇ ਦਊ, ਨਹੀਂ ਦੇਊ ਨਾ ਦੇ, ਆਪਣਾ ਕੀ ਲਊਗਾ। ਲਾੜੀ ਉਰੇ ਕਰ ਹੱਥ,
ਉਹੀ ਦੱਸ ਦਿਓ ਤੁਹਾਨੂੰ ਕੀ ਹੈ ਜੀ।
ਉਹਨਾਂ ਤਾਂ ਹੋ ਜਾ।
ਉਹੀ ਦੱਸ ਦਿਓ।
18.5 ਦੀ ਦੇਵੇਂਗਾ?
ਨਹੀਂ ਦਿੰਦਾ ਮੈਂ, ਨਹੀਂ ਨਹੀਂ, ਊਈਂ ਨਹੀਂ।
ਉਰਾਂ ਕਰ ਹੱਥ। ਲੈ ਪਰਾਂ ਐ ਕਰਦਾ ਮੈਂ ਕੀ ਤੇਰਾ ਹੱਥ ਵੜਦਾ।
ਉਹੀ ਦੱਸ, ਉਹੀ ਉਹੀ ਦੱਸ ਦਿਓ। ਤੇ ਤਕੜਾ ਖੋ ਕੇ ਭੱਜਦਾ। ਉਹੀ ਦੱਸ ਦਿਓ।
ਤੇਰੇ ਚ ਰੁਪਈਆ ਕੋਈ ਨਹੀਂ ਛੱਡਦਾ। 100 19,000 ਦੀ ਵੇਚਤੀ
ਨਹੀਂ।
ਉਹ ਸਹੀ ਹੈ ਯਾਰ ਬਸ।
ਬਸ ਦੇ ਦੇ, ਦੇ ਦੇ, ਦੇ ਦੇ, ਦੇ ਦੇ, ਦੇ ਦੇ।
ਨਹੀਂ ਨਹੀਂ ਨਹੀਂ। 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 ਨਹੀਂ ਜੀ।
ਜਾਂ 19.5 ਦੀ ਹੋ ਗਈ, ਛੱਡ ਦੇ। ਫੜੋ ਰੱਸਾ। ਹਾਂ, ਪਾਲ ਮੇਮਣੀਆਂ ਕਰਮਾਂ ਵਾਲੀਆਂ ਨੂੰ।
ਹੋਰ ਵਾਧਾ ਕਰਨ ਤੈਨੂੰ।
ਦੰਦ ਦੇਖ ਰਿਹਾ ਮੈਂ ਮਾੜੀ ਜੀ, ਸਹੀ ਹੈ ਜਮਾ ਨਵੀਂ।
ਥਣ ਲੇਵਾ ਚੈੱਕ ਕਰ ਲਾ ਉਹਦਾ।
ਆਪਦਾ ਹੁਣ ਚੈੱਕ ਕਰ ਲੈ।
ਹਾਂ, ਨਹੀਂ ਨਹੀਂ, ਸਹੀ ਆ, ਤੂੰ ਦੇਖ ਲੈ ਬਾਈ।
ਇਹਦੀ ਮੈਂ ਕੋਈ ਗਾਰੰਟੀ ਨਹੀਂ ਦਿੰਦਾ, ਗੱਬਣਾ ਦੀ ਗਾਰੰਟੀ ਤੈਨੂੰ ਦਵਾਤੀ।
ਹੈ
ਥਾਣ ਸਹੀ ਹੈ, ਥਾਣ ਸਹੀ ਹੈ, ਮੈਂ ਗਲਤ ਕਿਵੇਂ ਕਹਿ ਦਈ ਆਪਾਂ?
ਇਹ ਤਾਂ ਸਾਹਮਣੇ ਸੂਈ ਹੋਈ ਆ, ਹੁਣ ਇਹਦੀ ਕੀ ਗਾਰੰਟੀ ਦੇਊਂਗਾ ਮੈਂ?
ਗਲਤ ਨਹੀਂ, ਗਲਤ ਹੀ ਆਖਿਆ ਜਾਊਗਾ।
ਹੁਣ ਇਹਦੀ ਮੈਂ ਕਾਹਦੀ ਗਾਰੰਟੀ ਦੇਊਂਗਾ? ਕਿਉਂ ਵੀ
ਉਹ ਜੇ ਥਣ ਤੈਨੂੰ ਉੱਚੇ ਨੀਵੇਂ ਦਾ ਫੇਰ ਹੀ ਤੇਰੇ ਨਾਲ ਗੱਲ ਕਰੀ ਆ।
ਕੋਈ ਉੱਚਾ ਨੀਵਾਂ ਨਹੀਂ, ਅੱਜ ਦੀ ਘੜੀ ਦੇਖ ਲੈ।
ਇਹ ਤੇ ਸਹੀ ਹੈ, ਮੈਂ ਤੈਨੂੰ ਉੱਚਾ ਨੀਵੇਂ ਕਹਿ
ਸਹੀ ਨੇ
ਜਿਹੜੀ ਆ ਵੱਡੀ ਪਹਾੜੀ ਬੱਕਰੀ ਨੇ।
ਦੇਣਾ।
ਭਾ ਚ ਠੀਕ ਹੈ। ਲੈ ਬਾਈ ਆਪਾਂ ਪੈਸੇ ਦਈਏ।
ਠੀਕ ਹੀ ਹੈ ਬਾਬਾ, ਉਹਨੂੰ ਵੀ ਵਾਧਾ ਕਰਨ ਤੇ।
ਹਾਂ, ਉਹਦਾ ਕੀ ਮੰਗਦਾ? ਉਹ ਵੀ ਲਿਆ ਉਰਾਂ ਕੱਢ ਕੇ, ਇੱਕ ਮੇਮਣੀ ਵਾਲੀ।
ਪਤੰਦਰਾ ਊਂ ਵੀ ਤਾਂ ਹਵਾ ਤੋਂ ਬਾਹਰ ਰੋਕ ਰੱਖੀ ਨੇ, ਇੱਥੇ ਹਵਾ ਨਹੀਂ ਪੈਂਦੀ।
ਹੋਰ ਤਾਂ ਹੀ ਤਾਂ ਹੁੱਕੀ ਜਾਂਦੀਆਂ।
ਹੌਂਕਣ ਲਾਤੀਆਂ। ਓ ਜਾ ਮੇਰੇ,
ਇਹ ਘਰੇ ਹੁੰਦੇ, ਘਰੇ ਕਰਕੇ
ਕਦੇ ਕੱਢੀਆਂ ਨਹੀਂ ਬਾਹਰ।
ਕਿਹੜਾ ਪਿੰਡ ਆ ਬਾਈ ਦਾ?
ਕੱਢੀਆਂ ਨਹੀਂ।
ਬਾਈ ਦਾ ਪਿੰਡ ਹੈ
ਸੂਚ ਆ ਬਾਈ।
ਸੂਚ
ਸੂਚ, ਠੀਕ ਹੈ। ਆ ਬਰਨਾਲੇ ਕੋਲੇ ਹੈ ਨਾ?
ਗਾਂ ਨੂੰ ਕਰੀ ਸੂਚ।
ਨਾ ਨਾ, ਆ ਰਹਿ ਗਿਆ ਬਈ ਡੱਕ ਜਾ ਡੱਕ ਕੋਲੇ ਘਰੋਂ।
ਝੋਲਾ ਖੋਲ ਪਰਾਂ ਨੂੰ, ਪਿੱਠ ਮੋੜ ਇਹਦੀ। ਇਹ ਵੀ ਮੇਰਾ ਖਿਆਲ ਪਹਿਲੇ ਦੂਜੀ ਹੋਣੀ।
ਦੂਜੇ
ਪਰਾਂ ਨੂੰ ਕਰਗਾ ਚੌੜੇ 'ਚ, ਲੋਕਾਂ ਨੂੰ ਤਾਂ ਦਿਖੇ ਕੁਛ। ਇਹ ਵੀ ਚੁੰਗਿਆ ਪਿਆ।
ਚੁੰਗਿਆ ਜੀ, ਹਾਂ ਬੱਚੇ ਨੇ ਚੁੰਗਿਆ ਇਹ ਕੱਲ ਹੱਥ ਨੇ ਜੀ।
ਹਾਂ, ਸੂਆ ਇਹ ਪਹਿਲੇ ਸੂਈ ਹੈ।
ਹਾਂ,
ਸਹੀ ਦੱਸੀ ਮੇਰੇ ਵੀ।
ਨਾ ਨਾ, ਸਹੀ ਹੈ ਬਾਈ।
ਹੋਰ ਯਾਰ ਗੱਪ ਨਾ ਮਾਰੀ ਸਾਨੂੰ ਪੈਸੇ ਤੇ
ਗੱਪ ਨਹੀਂ ਬਾਈ, ਜਮਾ ਆਪਾਂ ਕਿਹੜਾ ਵਪਾਰ ਕਮਾ ਕਰਨਾ ਬਾਈ, ਇਹਦਾ ਘਰੋਂ ਰੱਖੀਆਂ ਹੁਣ।
ਗੱਪ ਕਦੇ ਮਾਰਨਾ ਵੀ ਨਹੀਂ ਚਾਹੀਦਾ। ਸੌਦਾ ਤਾਂ ਹੁਣ ਜੱਜ ਕੇ ਕਿ ਨਹੀਂ ਬਾਈ ਰਾਜੂ?
ਸਹੀ ਗੱਲ ਹੈ। ਕੈ ਰੁਪਈਆਂ ਦੀ ਹੈ ਇਹ?
ਠੀਕ ਆ।
ਬਾਈ ਇਹਨੂੰ ਤਾਂ ਤੂੰ ਰੱਖੇ ਲੈ, ਇਹ ਆਪਾਂ ਪੈਸਾ ਪੈਸੇ ਦੀ ਲਾ ਜਾ। ਇੰਨੇ ਪੈਸੇ ਕਿੱਥੇ ਧਰੇਗਾ ਤੂੰ?
ਕਿਉਂ, ਤੁਹਾਨੂੰ ਥਾਂ ਬਥੇਰਾ ਕਰਕੇ ਮਿਲਣ ਸਹੀ, ਲੈ ਜਾਣ ਦੇ, ਕੋਈ ਗੱਲ ਨਹੀਂ।
ਚੋਰ ਚੱਕ ਕੇ ਲੈ ਜਾਣਗੇ।
ਉਹ ਬਾਲੇ ਪੈਸੇ ਵਾਲਾ ਵੀ ਤੰਗ ਹੁੰਦਾ, ਕੀ ਕਰੇ ਭਾਵੇਂ ਦਾ ਸਿਸਟਮ ਇਹ ਹੈ ਤਾਂ ਬਾਲਿਆਂ ਨੂੰ ਨੀਂਦ ਆਉਂਦੀ ਹੈ, ਥੋੜ੍ਹਿਆਂ ਨੂੰ ਗਾਊ।
ਹੋਰ 3 4 5 6, ਉਹ ਪਰਚੀ ਵੀ ਕਰਾਵਾਂਗੇ। 7 8 9 10 11 12 13 14 15 16 17 18 19 ਸਾਡੇ। ਲਿਆਓ ਭਾਈ, ਮੇਰੇ ਵਾਲਾ ਕਰ ਦੋ।
ਛੋੜ ਕਰਦੇ ਬਾਈ, ਖੁਸ਼ ਹੋ ਗਿਆ ਆਪੇ।
ਕਿੰਨੇ ਦੀ?
ਕਹੀ ਹੋਇਆ ਤੈਨੂੰ ਮੈਂ ਕਿੰਨੇ ਕਹੂੰਗਾ? ਕਹਿ ਤਾਂ ਦਿੱਤਾ ਸੀ ਤੈਨੂੰ ਪਹਿਲੇ।
200 ਵੱਧ।
ਖੁਸ਼ ਹੋ ਕੇ ਛੋੜ ਕਰਦੇ ਆ ਅਸੀਂ।
ਬੋਲਾ ਹੋ ਰਿਹਾ, ਤੈਨੂੰ ਪਹਿਲਾਂ ਕਿਹਾ ਨਹੀਂ।
ਤੂੰ ਵੀ ਰੱਖਣੀਆਂ ਸੀ ਫਿਰ ਅਸੀਂ ਵੀ ਹੁਣ ਗਾਹਾ ਵਧਾਊ ਕਰਨਾ।
ਹਾਂ, ਪਹਿਲਾਂ ਕਿਹਾ, ਪਿੱਛੋਂ ਤੁਸੀਂ ਫਿਰ ਐ ਚੂੜੀਆਂ ਕਰਦੇ ਹੋ। ਮੈਂ ਤਾਂ ਚੌੜੇ ਹੋ ਕੇ ਲੈਣਾ ਜੱਗਰ, ਸੌਦਾ ਬੇਸ਼ੱਕ ਕਰਾਉਣਾ ਕੋਈ ਕਰਾਵੇ ਨਾ
ਦੇਖ ਲਓ ਜੀ।
ਤੂੰ ਵੀ ਛੋੜ ਕਰ ਬਾਈ,
ਕਰਾਵੇ।
ਹਾਂ,
ਸਾਨੂੰ ਬੱਧੇ ਘੁਰੇ ਤੇ ਲੈ, ਸਾਨੂੰ ਵੀ ਛੋੜ ਕਰ। ਅਸੀਂ ਵੀ ਪਹਿਲਾਂ ਤੂੰ ਰੱਖੀਆਂ, ਹੁਣ ਅਸੀਂ ਰੱਖਾਂਗੇ।
ਪਿੱਛੋਂ ਤੁਸੀਂ ਕਹਿੰਦੇ ਨੇ ਕਿੰਨੇ ਦੇਵਾਂ ਬਾਈ, ਸਾਡੀ ਵੀਡੀਓ 'ਚ ਵੀ ਬਦਨਾਮ ਕਰਾ ਰੱਖਿਆ। ਮੈਂ ਤੈਨੇ ਸਿੱਧਾ ਕਹਿ ਦੇਣਾ, ਮੈਂ ਤਾਂ ਇੰਨੇ ਲਊਂਗਾ ਬਾਈ।
ਹਾਂ,
ਠੀਕ ਹੈ ਜੀ,
ਹੁਣ ਅਸੀਂ ਵੀ ਬਾਈ ਗਾਹਾ ਵਾਧਾ ਕਰਨਾ, ਤੂੰ ਵੀ ਘਰੇ ਰੱਖਣੀਆਂ, ਅਸੀਂ
ਠੀਕ ਹੈ ਜੀ, ਠੀਕ ਹੈ,
ਹਾਂਜੀ ਬਾਈ, 2 ਮਿੰਟ ਬਹਿ ਜਾ, ਮੈਂ ਆਉਣਾ ਤੇਰੇ ਲਵੇ।
ਵੀ ਰੱਖਣੀਆਂ, ਅਸੀਂ ਕਿਹੜਾ ਵਪਾਰ ਕਰਨਾ।
ਠੀਕ ਹੈ ਜੀ।
ਜੇ ਐ ਤਾਂ ਜਾਣਾ ਤਾਂ ਤੇਰੀ ਮਰਜ਼ੀ ਹੈ।
ਨਹੀਂ ਨਹੀਂ, ਤੇਰੀ ਵੇਟ ਕਰ।
ਆ ਫੜੀ
ਫੇਰ ਬੈਠੋ 2 ਮਿੰਟ, ਮੈਂ ਮੇਰੇ 2 ਰੁਪਏ ਕਮਾਉਣ ਦਾ ਟਾਈਮ ਹੈ ਹੁਣ।
ਛੋੜ ਕਰੀਏ ਸੌ
ਇਹ ਕਲਾਕਾਰ ਦਾ ਟਾਈਮ ਹੁੰਦਾ ਵੀ ਕਦ ਨੱਚਣਾ, ਕਦ ਭੰਗੜਾ ਪਾਉਣਾ। 2 ਮਿੰਟ ਬਹਿ ਜਾ, ਰੋਟੀ ਖਿਲਾ ਕੇ ਚਾਹ ਪਿਆ ਕੇ ਤੋਰੂ ਭੈਣੇ, ਬਹਿ ਜਾ। ਹਾਂ ਵੀ ਆ ਜਾ, ਤੂੰ ਆ ਜਾ ਹੁਣ ਨੇੜੇ। ਕਾਹਨੂੰ ਮਾਰਦਾ ਮਿੱਤਰਾ ਗੇੜੇ, ਆ ਜਾ ਮੇਰੇ ਨੇੜੇ। ਹਾਂ, ਤਾਂ ਦੇਖਣੀ ਇਹ ਇਕੱਠੇ ਹੀ ਹੋ।
ਕਿੰਨਾ ਕੁ ਟਾਈਮ ਪਿਆ ਜੀ ਇਹਦਾ?
ਸੂਈ ਹੋਈ ਆ ਆ ਬੱਕਰਾ
ਇਹ ਤਾਂ ਸੂਈ ਹੋਈ ਐ, ਲੈ ਇਹ ਤਾਂ ਸੂਈ ਹੋਈ ਐ, ਇਹਦਾ ਬੱਚਾ।
ਤੇਰਾ ਬੱਕਰਾ
ਪਰਚੀ ਲਿਖਾ ਕੇ ਲਿਆਵਾਂਗੇ।
ਰਾਸੂ ਹੀ ਆ ਬਈ, ਕਹਿਰਾ ਬੱਕਰਾ ਜਮਾ ਉਹਦੇ ਹੇਜ ਕਰਦੀ।
ਹਾਂ ਬਾਈ, ਕਹਿਰਾ ਕਹਿਰਾ ਬਾਈ।
ਤੁਸੀਂ ਲੈ ਜਾਓ, ਮੈਂ ਪਰਚੀ ਲਿਖਾ ਲਿਆ, ਮੈਂ ਬਾਈ ਨੂੰ ਲੈ ਕੇ ਨਾਲ ਚੱਲ ਗਏ ਬਾਈ, ਪਰਚੀ ਲਿਖਾ ਕੇ ਲੈ ਕੇ
ਪਸੰਦ ਹੈ?
ਹਾਂ ਬਾਈ, ਹਾਂ ਚੱਲਦੇ ਬਾਈ।
ਉਹ ਬਾਈ ਪੈਸੇ ਲੈ ਲੈ ਜਾਇਜ਼, ਨਜਾਇਜ਼ ਨਾ ਕਰ।
ਜਾਇਜ਼ ਬਸ ਮਾਲ ਮੁੱਲ ਦੇ ਦੋ, ਮਾਲ ਮੁੱਲ ਦੇ ਦੋ।
ਹੈ ਤੂੰ ਤਾਂ ਆਪਣੇ ਵਾਲੀ ਚੱਕ ਇੱਕ ਜਣਾ ਪਰਚੀ ਕਰਾ ਕੇ ਆਓ।
ਆ ਜਾ ਤੂੰ ਪਰਚੀ ਕਰਾ ਕੇ ਆ।
ਇੱਕ ਆਪਣੀ ਐ ਕਰੋ, ਉਹ ਬਾਈ ਐ ਕਰ, ਦੋਏ ਬੱਚੇ ਚੱਕ ਕੇ ਆਪਣੀ ਬੱਕਰੀ ਉਸੇ ਖਾੜੇ 'ਚ ਲੈ ਚੱਲ।
ਆ ਫੜ ਰੱਸਾ ਫੜ,
ਉਹ ਬੱਕਰੀਆਂ ਲਵੇ,
ਲੈ ਜਾਣੀ ਉੱਥੇ ਲੈ ਜਾ।
ਬੰਦਾ ਪਰਚੀ ਕਰਾ ਇੱਕ ਮਿੰਟ ਰੁਕ ਜਾ ਤੂੰ।
ਉਹ ਰਾਜਸਥਾਨੀਆਂ ਦੀਆਂ ਬੱਕਰੀਆਂ ਲੈ ਲਾ।
ਐਂ ਡਾਕਟਰ ਲਾਂਗੇ, ਆ ਜਾ।
ਸੌਦਾ ਹੋ ਜਾਣੇ ਫਿਰ ਇਕੱਠੇ ਕਰਾਂਗੇ।
15,000 ਦੀ ਇਹ ਵੇਚ ਦੇਣਾ।
ਸਹੀ ਸਹੀ
ਇਹ ਉਹਦੇ ਥੱਲੇ ਦੋ ਬੱਚੇ ਤੇ ਯਾਰ, ਫਿਰ ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚਦਾ।
ਬੱਚੇ ਦੋ ਕੋਈ ਗੱਲ ਨਹੀਂ।
ਰਾਜੂ ਜਮਾ ਤੇਰੇ ਮਾਨ ਕਰਕੇ ਆਏ ਆ।
ਕੋਈ ਨਹੀਂ, ਮਾਨ ਕਰਕੇ ਆਏ, ਕੋਈ ਗੱਲ ਨਹੀਂ।
ਕਰਨ ਨਹੀਂ ਦਿੰਦਾ।
ਸਹੀ ਸਹੀ ਦੱਸ ਦਿਓ ਬਸ ਆਪ ਹੀ ਸਹੀ ਦੱਸ।
ਨਾ ਤੂੰ ਹੀ ਦੱਸ ਦੇ। 16 ਦੀ ਦੇ ਦੇ। ਹੋਰ
ਉਹ ਤੂੰ ਉਹਨੂੰ ਖੁੱਲ ਕੇ ਦੱਸ ਵੀ ਇੰਨੇ ਦੀ ਦੇਣੀ ਆ ਯਾਰ, ਮੂੰਹ ਦਾ ਬੋਲ।
ਖੁੱਲ ਕੇ ਦੱਸ ਯਾਰ,
ਉਹੀ ਤਾਂ ਗੱਲ, ਬੋਲ ਖੁੱਲ ਕੇ ਉਹਨੂੰ ਕਹਿ ਵੀ ਇੰਨੇ ਦੀ।
18 ਦੀ ਲੈ
ਚੱਲ ਸਾ ਤੂੰ ਹੁਣ ਰਾਜੂ ਲਵੇ ਲੱਗ ਗਿਆ ਕੰਮ ਤੇਰਾ ਬਸ।
ਜਾਂ ਪੂਰੀ 17 ਦੀ ਹੋ ਗਈ।
ਚੱਲ।
ਚੱਕ ਦੇ ਰੁਪਈਏ ਬਾਈ 500 ਪਰ ਮੇਰਾ ਹੈ, ਪਿੱਛੋਂ ਮੁੱਕਰ ਜਾਣੇ ਹੋ। ਮੈਂ ਤਾਂ ਕਹਿ ਕੇ ਦਲਾਲੀ ਲੈਣਾ, ਠੋਕ ਕੇ ਖਾੜਾ ਹੈ ਮੇਰਾ ਤਾਂ, ਨਹੀਂ ਨਾ ਨਵਾਓ। ਵਿਹਲਾ ਖੜਾ ਰਹੂੰ, ਮੈਨੂੰ ਕੋਈ ਟੈਨਸ਼ਨ ਨਹੀਂ। ਲਿਆ ਬਾਈ ਰੁਪਈਏ ਦਈਏ।
ਚੱਲੇ ਬਿਨਾਂ ਕੰਮ ਬਣਦਾ ਵੀ ਨਹੀਂ।
ਹਾਂ ਜੀ
ਛੋਲੇ ਬਿਨਾ ਸਾਗ ਅਗਲਾ 24
ਆਉਣੀਆਂ ਤਾਂ ਹੀ ਖੜਾ ਲੱਗੂਗਾ, ਕੱਲੇ ਤਾਂ ਨਹੀਂ ਦੇਖਦਾ।
ਹਾਂ, ਲੈ ਕਰਤਾ ਵਿਹਲਾ, ਉੱਨ ਤਾਂ ਚੇਲਾ, ਭੱਗ ਜਾ ਹੁਣ।
ਲਾਰਾ ਲਾਉਣਾ ਫਿਰ ਤਾਂ। ਚੱਲ ਬਸ ਬਸ ਬਸ, ਆ ਜਾ।
ਭੱਜ ਬਸ ਚੜ ਜਾ।
ਲਿਖਾਈ ਤਾਂ ਕਰਾ ਲਿਓ।
ਦੋਏ ਜਣੇ ਧੜਕੇ ਤੇ ਬੁੜੀ ਜੀ ਫੂਕੀ ਬੈਠੇ ਤੇਰੇ।
ਨਾ ਨਾ, ਇਹਨਾਂ ਨਾਲ ਵਿਚਾਰਿਆਂ ਨੂੰ ਦਰ ਛੱਡਿਆ। ਬੱਕਰੀ ਕੋਠੇ ਜਿਹੜੀ ਬੱਕਰੀ ਹੈ।
ਫੇਰ ਕੀ ਹੋ ਗਿਆ, ਬੁੜੀ ਵੀ ਆਪਣੀ ਐ। ਲੈ ਯਾਰ ਹੁਣ ਬੁੜੀ ਸਾਨੇ ਵੀ ਸਾਡੀ ਫੂਕੀ ਐ ਵਿਚਾਰੀ।
ਉਹ ਚੱਲ ਕੋਈ ਗੱਲ ਨਹੀਂ, ਆਇਆ ਹੈਗਾ।
ਮੇਮਣਾ ਬਹੁਤ ਵਧੀਆ ਰਾਜੂ।
ਨਾ ਨਾ।
ਕਿਆ ਲੇਖਾ ਹੈ, ਮੇਮਨਾ ਕਾਲਾ।
ਹਾਂ, ਵਧੀਆ ਪਾਲ ਲੈਣ ਵਧੀਆ ਦਾ ਮੇਮ।
ਬੜਾ ਸੋਹਣਾ ਬੋਲ ਸੀ ਕਹਿੰਦੇ।
ਅੱਛਾ, ਅਸਲ ਬਰੀਡਾਂ ਤੇ ਕੰਮ ਆ ਯਾਰ। ਲਓ ਜੀ, 4 5 6 7 8 9 10 11 12 13 14 15 16 17 ਜੀ। ਲਿਆਓ ਜੀ, ਤੁਸੀਂ ਵੀ ਕਰੋ ਮਾਨਤਾ ਨਾ।
ਕਰ ਦਿੰਦੇ ਆ ਜੀ।
ਆ ਬੱਕਰੀ ਫੜੋ, ਰੱਸਾ ਤੇ ਲਿਖਾਈ ਕਰਾਓ। ਖੁਸ਼ ਹੈ? ਬੱਕਰੀ ਵਧੀਆ ਹੈ? ਚੱਲ ਇੱਕ ਹੋਰ ਲਵਾਂਗੇ, ਖਿੱਚ ਬੱਕਰੀ ਚੱਲ। ਹਾਂਜੀ ਹਾਂਜੀ ਹਾਂਜੀ।